ਪ੍ਰਧਾਨ ਜੀ, ਅੱਜ ਤੁਸੀਂ ਡੀਸੀ ਦਫ਼ਤਰ ਮਾਨਸਾ ਦੇ ਅੱਗੇ ਸਾਰੀਆਂ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਾ, ਕੀ ਕਹਿਣਾ ਚਾਹੋਗੇ?
ਅੱਜ ਜੋ ਸੰਯੁਕਤ ਕਿਸਾਨ ਮੋਰਚਾ ਵੱਲੋਂ ਪੂਰੇ ਭਾਰਤ ਦੇਸ਼ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਪੰਜ ਮੁੱਦਿਆਂ ਨੂੰ ਲੈ ਕੇ ਜਿਨ੍ਹਾਂ ਨੂੰ ਧਰਨੇ ਦਿੱਤੇ ਜਾ ਰਹੇ ਆ, ਜਿਹਦੇ ਵਿੱਚ ਜਿਹੜਾ ਲੇਬਰ ਕੋਡ ਬਿੱਲ, ਬਿਜਲੀ ਸੋਧ ਬਿੱਲ, ਬੀਜ ਬਿੱਲ ਅਤੇ ਜੀ ਰਾਮ ਜੀ ਜੋ ਕਿ ਮਨਰੇਗਾ ਕਾਨੂੰਨ ਨੂੰ ਖਤਮ ਕਰਕੇ ਲਿਆਂਦਾ ਗਿਆ, ਕਿਉਂਕਿ ਜਿਹੜਾ ਜਿਹੜੀ ਇਹ ਅੱਜ ਦੀ ਮੋਦੀ ਸਰਕਾਰ ਆ, ਇਹ ਜਿੰਨੇ ਵੀ ਲੋਕਾਂ ਨੂੰ ਰਾਈਟ ਮਿਲੇ ਹੋਏ ਆ, ਉਹ ਰਾਈਟ ਖੋਹ ਕੇ ਉਹਨਾਂ ਨੂੰ ਭਿੱਖ ਮੰਗੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਸਾਰਾ ਦੇਸ਼ ਆ ਜਿਹੜਾ ਉਹ ਕਾਰਪੋਰੇਟਾਂ ਨੂੰ ਸਮਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਅੱਗੇ ਤਾਂ ਪਾਲਿਸੀਆਂ ਦਾ ਵਿਰੋਧ ਹੁੰਦਾ ਸੀ, ਹੁਣ ਕਾਨੂੰਨ ਹੀ ਇਦਾਂ ਦੇ ਬਣਾਏ ਜਾਂਦੇ ਆ, ਕਾਨੂੰਨ ਤੋਂ ਬਾਅਦ ਪਾਲਿਸੀ ਬਣਦੀ ਆ। ਇਸ ਕਰਕੇ ਕਾਨੂੰਨ ਆ ਜਿਹੜੇ ਉਹ ਲੋਕਾਂ ਦੇ ਵਿਰੋਧੀ ਬਣਾਏ ਜਾ ਰਹੇ ਆ। ਜੇਕਰ ਅਸੀਂ ਮੰਨ ਲਓ ਇਹਦੇ ਵਿਰੋਧ ਨਾ ਕੀਤਾ, ਲੋਕ ਸੜਕਾਂ ਤੇ ਨਾ ਆਏ, ਤਾਂ ਜਿਹੜਾ ਸਾਡੀ ਖੇਤੀ ਜਿਹੜਾ ਉਹ ਬਿਲਕੁਲ ਖਤਮ ਹੋ ਜੂਗੀ, ਬੀਜ ਅਸੀਂ ਰੱਖ ਕਰ ਨਹੀਂ ਸਕਣਾ। ਇਸ ਤਰ੍ਹਾਂ ਜਿਹੜਾ ਮਨਰੇਗਾ ਜਿਹੜੇ ਦੋ ਛੱਬੀ ਕਰੋੜ ਐਕਟਿਵ ਵਰਕਰ ਨੇ ਭਾਰਤ ਦੇਸ਼ ਦੇ ਵਿੱਚ, ਬਾਰਾਂ ਕਰੋੜ ਛਪੰਜਾ ਲੱਖ ਜਿਹੜੇ ਐਕਟਿਵ ਜੌਬ ਕਾਰਡ ਨੇਗੇ, ਉਹਨਾਂ ਦਾ ਰੁਜ਼ਗਾਰ ਇੱਕ ਝਟਕੇ ਨਾਲ ਹੀ ਖੋਹ ਲਿਆ ਗਿਆ। ਇੱਕ ਸੌ ਪੱਚੀ ਦਿਨਾਂ ਦਾ ਡਰਾਮਾ ਜਿਹੜਾ ਉਹ ਕੀਤਾ ਜਾ ਰਿਹਾ, ਪਰ ਅਸਲ ਦੇ ਵਿੱਚ ਮਨਰੇਗਾ ਕਾਨੂੰਨ ਦਾ ਬਣਾ ਕੇ ਇਹਨਾਂ ਨੇ ਜਿਹੜਾ ਮਨਰੇਗਾ ਕਾਨੂੰਨ ਖਤਮ ਕਰਕੇ ਜਿਹੜਾ ਮਜ਼ਦੂਰਾਂ ਦਾ ਜਿਹੜਾ ਮੌਲਿਕ ਅਧਿਕਾਰ ਆ ਉਹ ਪੂਰੀ ਤਰ੍ਹਾਂ ਖੋਹ ਲਿਆ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਅੱਜ ਦਾ ਇਹ ਧਰਨਾ, ਜਿਹੜਾ ਪੱਧਰੀ ਧਰਨਾ, ਜਿਹੜਾ ਲੋਕਾਂ ਦਾ ਜਿਹੜਾ ਹੜ੍ਹ ਆ ਉਹ ਸੜਕਾਂ ਤੇ ਆ ਰਿਹਾ ਹੈ। ਇਹ ਇੱਕ ਬਹੁਤ ਕਿਸਾਨ ਅੰਦੋਲਨ ਵਰਗਾ ਅੰਦੋਲਨ ਹੈ ਜਿਹੜਾ ਅਗਲੇ ਦਿਨਾਂ ਦੇ ਵਿੱਚ ਜਨਮ ਲਊਗਾ।
ਸਰਕਾਰ ਕਹਿ ਰਹੀ ਹੈ ਜੀ ਵੀ ਅਸੀਂ ਮਜ਼ਦੂਰਾਂ ਨੂੰ ਇੱਕ ਸੌ ਪੱਚੀ ਦਿਨਾਂ ਦਾ ਕੰਮ ਦਿੱਤਾ ਮਨਰੇਗਾ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਹ ਆ ਕਿ ਅੱਜ ਤੱਕ ਐਵਰੇਜ ਚਾਲੀ ਦਿਨ ਦਾ ਕੰਮ ਮਿਲ ਰਿਹਾ ਹੈ, ਜਦੋਂ ਕਿ ਮਜ਼ਦੂਰਾਂ ਦਾ ਇਹ ਫੰਡਾਮੈਂਟਲ ਰਾਈਟ ਹੈ, ਕਿਉਂਕਿ ਜਿਹੜੀ ਇਹ ਦੋ ਹਜ਼ਾਰ ਪੰਜ ਦੇ ਵਿੱਚ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਇਕਤਾਲੀਵੀਂ ਧਾਰਾ ਨੂੰ ਫੰਡਾਮੈਂਟਲ ਰਾਈਟ ਦੇ ਵਿੱਚ ਬਦਲਦਾ ਸੀ। ਅੱਜ ਮਜ਼ਦੂਰ ਜਦੋਂ ਵੀ ਕੰਮ ਮੰਗਦਾ ਸੀ ਉਦੋਂ ਉਹਨੂੰ ਕੰਮ ਮਿਲਦਾ ਸੀਗਾ, ਤਾਂ ਜੇ ਇਹਦੇ ਉਹਦਾ ਫੰਡਾਮੈਂਟਲ ਅਧਿਕਾਰ ਹੋਣ ਦੇ ਬਾਵਜੂਦ ਉਹਨੂੰ ਚਾਲੀ ਦਿਨ ਕੰਮ ਮਿਲਦਾ, ਤਾਂ ਹੁਣ ਤਾਂ ਇਹ ਜਿਹੜਾ ਸਪਲਾਈ ਦੇ ਆਧਾਰ ਤੇ ਹੋ ਗਿਆ, ਪਹਿਲਾਂ ਮੰਗ ਦੇ ਆਧਾਰ ਸੀ, ਤਾਂ ਹੁਣ ਤਾਂ ਮਤਲਬ ਹੀ ਨਹੀਂ ਹੈ ਕਿ ਜਿਹੜਾ ਚਾਲੀ ਪਰਸੈਂਟ ਸਟੇਟ ਨੇ ਪਾਉਣਾ। ਜੇ ਪੰਜਾਬ ਪਾਊਗਾ, ਪੰਜਾਬ ਨੇ ਚੌਦਾਂ ਦੋ ਹਜ਼ਾਰ ਚੌਵੀ ਤੇਈ ਚੌਵੀ ਦੇ ਵਿੱਚ ਤੇਰਾਂ ਸੌ ਅਠੱਤਰ ਕਰੋੜ ਰੁਪਈਆ ਖਰਚ ਕੀਤਾ ਹੈ, ਤੇ ਜੇ ਚਾਲੀ ਪਰਸੈਂਟ ਪਾਉਣਾ ਹੁੰਦਾ ਤਾਂ ਪੰਜ ਸੌ ਅਠੱਤੀ ਕਰੋੜ ਬਣਦਾ, ਤਾਂ ਇਹਦਾ ਮਤਲਬ ਪੰਜਾਬ 'ਚ ਤਾਂ ਇਹ ਸਕੀਮ ਚੱਲ ਹੀ ਨਹੀਂ ਸਕਦੀ। ਇਸ ਕਰਕੇ ਟੋਟਲ ਝੂਠ ਬੋਲਿਆ ਜਾ ਰਿਹਾ।